ਮੇਰਾ ਸਵਾਲ ਹੈ ਸਰ, ਸਾਰੇ ਸੀਐਮ ਨੂੰ ਸੱਦਾ ਦੇਣਾ, ਪ੍ਰੈਜ਼ੀਡੈਂਟ ਨੂੰ ਸੱਦਾ ਦੇਣਾ, ਪ੍ਰਧਾਨ ਮੰਤਰੀ ਨੂੰ ਸੱਦਾ ਦੇਣਾ, ਤੁਹਾਡੇ ਵੇਲੇ ਮੈਨੂੰ ਲੱਗਦਾ ਤਿੰਨੇ ਸੈਨਾ ਦੇ ਮੁਖੀ ਵੀ ਆਏ ਸੀਗੇ।
ਜੀ, 300 ਸਾਲਾਂ ਵੇਲੇ।
300 ਸਾਲਾਂ ਵੇਲੇ। ਕੀ ਇਹ ਸੱਦਾ ਦੇਣ ਦੇ ਨਾਲ ਕੀ ਜਿਹੜਾ ਸੰਕਲਪ ਹੈ, ਉਸ ਸੰਕਲਪ ਦਾ ਅਸੀਂ ਪਸਾਰ ਨਹੀਂ ਕਰਦੇ ਪਏ ਸਰ? ਤੁਸੀਂ ਇਸ ਨੂੰ ਇਸ ਨਜ਼ਰੀਏ ਨਾਲ ਦੇਖਣਾ ਚਾਹੁੰਦੇ ਹੋ?
ਉਦੋਂ ਵਾਜਪਾਈ ਸਾਹਿਬ ਪ੍ਰਾਈਮ ਮਿਨਿਸਟਰ ਸਨ, ਚੰਦਰ ਸ਼ੇਖਰ ਜੀ ਵੀ ਆਏ ਸੀ ਔਰ ਗੁਜਰਾਲ ਸਾਹਿਬ ਵੀ ਆਏ ਸੀ, ਤਿੰਨੋਂ ਆਰਮੀ ਦੇ ਚੀਫ ਆਏ ਸੀ, ਪਰ ਆਏ ਸੀ ਬਾਦਲ ਸਾਹਿਬ ਦੀ ਸਟੇਜ, ਸਰਕਾਰ ਦੀ, ਐਸਜੀਪੀਸੀ ਦੀ ਸਟੇਜ ਤੇ ਨਹੀਂ ਸੀ ਆਏ। ਹੁਣ ਪ੍ਰਕਾਸ਼ ਉਤਸਵ ਤੇ ਉਹ ਸੀਐਮ ਅਮਰਿੰਦਰ ਸਿੰਘ ਸਾਹਿਬ ਦੀ ਸਟੇਜ ਤੇ ਨਹੀਂ ਅਬਦੁਲ ਕਲਾਮ ਆਏ, ਉਹ ਐਸਜੀਪੀਸੀ ਦੀ ਸਟੇਜ ਤੇ ਆਏ ਸੀ, ਜਿੱਥੇ ਕਿ ਸੀਐਮ ਨੂੰ ਸਟੇਜ ਤੇ ਚੜ੍ਹਨ ਦਾ ਮਨਾਹੀ ਸੀ। ਔਰ ਮੈਂ ਕ੍ਰੈਡਿਟ ਨਹੀਂ ਲਊ, ਅਮਰਿੰਦਰ ਸਿੰਘ ਸਾਹਿਬ ਨੇ ਮੈਨੂੰ ਪੁੱਛਿਆ, ਥੋੜ੍ਹਾ ਮਜ਼ਾਕੀਆ ਲਹਿਜੇ, ਉਹ ਤੇਰੇ ਬਾਈ ਜੀ ਬਾਦਲ ਸਾਹਿਬ, ਮੈਂ ਕਿਉਂਕਿ ਚੀਫ ਆਰਗੇਨਾਈਜ਼ਰ ਸੀ, ਉਹ ਮੈਨੂੰ ਪੁਸ਼ਾਕ, ਰੋਬ ਜਾਂ ਸਰੋਪਾ ਕਿਉਂ ਨਹੀਂ ਦੇ ਰਹੇ, ਮੈਨੂੰ ਸਟੇਜ ਤੇ ਨਹੀਂ ਬਿਠਾ ਰਹੇ? ਮੈਂ ਕਿਹਾ, ਤੁਸੀਂ ਸਮਕਾਲੀ ਹੋ, ਕੁਲੀਗ ਹੋ, ਮੈਂ ਇਹਦੇ 'ਚ ਕੀ ਬੋਲਣਾ, ਪਰ ਤੁਸੀਂ ਹਿਸਟੋਰੀਅਨ ਹੈ, ਤੁਸੀਂ ਨਵਾਬ ਕਪੂਰ ਸਿੰਘ ਵਾਂਗੂ ਕਿਉਂ ਨਹੀਂ ਕਹਿੰਦੇ ਕਿ ਮੈਂ ਲੈਣਾ ਹੀ ਨਹੀਂ ਸਰੋਪਾ, ਮੈਂ ਸਟੇਜ ਤੇ ਬੈਠਣਾ ਹੀ ਨਹੀਂ? ਉਹ ਭਾਜੀ ਉਹਨਾਂ ਨੂੰ ਮੇਰੀ ਗੱਲ ਜਚ ਗਈ। ਅਗਲੇ ਦਿਨ ਹੀ ਐਸਜੀਪੀਸੀ ਦੇ ਪ੍ਰਧਾਨ ਤੋਂ ਲੈ ਕੇ ਥੱਲੇ ਸਾਰੇ ਕਹਿਣ ਵੀ ਜੀ ਤੁਹਾਨੂੰ ਕਿਹਨੇ ਕਿਹਾ ਤੁਹਾਨੂੰ ਨਹੀਂ ਬਿਠਾਉਣ, ਤੁਸੀਂ ਆਓ ਜੀ ਤੁਸੀਂ। ਤਾਂ ਕਹਿਣ ਦਾ ਪੋਲਿਟਿਕਸ ਹੈ ਬੇਟੇ, ਪੋਲਿਟਿਕਸ ਚੱਲਦੀ।
ਨਹੀਂ, ਹੁਣ ਵੀ ਸਰ ਸਰੋਪੇ ਦਾ ਰੌਲਾ ਪਊਗਾ ਸਰ?
ਸਰੋਪੇ ਦਾ ਨਹੀਂ ਪਊ ਤੇ ਕੱਪੜੇ ਪਾੜਨ ਦਾ ਪਊ ਭਰਾਵਾ। ਦਾਗੀ ਬੈਠਣਗੇ ਕਿ ਬਾਗੀ ਬੈਠਣਗੇ? ਪਹਿਲਾਂ ਤਾਂ ਘਰ ਦੀ ਗੱਲ ਕਰ ਲਈ, ਫਿਰ ਜਿਹੜੇ ਗਵਰਨਮੈਂਟ ਬੁਲਾ ਰਹੀ ਹੈ, ਪ੍ਰੈਜ਼ੀਡੈਂਟ ਤੋਂ ਲੈ ਕੇ, ਤੁਸੀਂ ਹੋਰ ਕਿਸ ਨੂੰ ਕਿਹਾ ਬੁਲਾ ਰਹੇ?
ਪ੍ਰੈਜ਼ੀਡੈਂਟ, ਪ੍ਰਧਾਨ ਮੰਤਰੀ, ਚੀਫ ਮਿਨਿਸਟਰ ਸਾਰੇ।
ਓਕੇ।
ਹਾਂ।
ਉਹ ਸਰਕਾਰੀ ਸਟੇਜ ਤੇ ਆਉਣਗੇ ਤੇ ਜਿਹੜਾ ਇਹ ਸਬਜੈਕਟ ਹੈ, ਇਹ ਤਾਂ ਮੇਨਲੀ ਜਿਹੜੀ ਤੁਹਾਡੀ ਸਿੱਖ ਸੰਸਥਾ ਐਸਜੀਪੀਸੀ ਦਾ।